ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਆਲਟੋ ਵਿਕਾਊ ਆ ਜੀ। ਦੇਖ ਸਕਦੇ ਹੋ, ਬਾਰਾਂ ਮਾਡਲ, ਪੰਜਾਬ ਨੰਬਰ ਆ। ਠੀਕ ਹੈ ਜੀ, ਫੌਜੀ ਆ ਬਾਈ, ਇਹਨੇ ਗੱਡੀ ਵਿਕਾਊ ਕਰੀ ਆ ਜੀ। ਠੀਕ ਹੈ ਜੀ, ਨੰਬਰ ਦੇਖ ਸਕਦੇ ਹੋ ਪੀ ਬੀ ਗਿਆਰਾਂ ਬੀ ਸੀ ਸਤਾਈ ਪੰਜਾਹ। ਬਾਕੀ ਤੁਹਾਨੂੰ ਸਾਰੀ ਖੋਲ ਕੇ ਦਿਖਾਉਣੇ ਆ ਮੂਹਰੋਂ ਬੋਨਟ ਤੇ ਅੰਦਰਲੀ ਲੁੱਕ ਵੀ ਦਿਖਾਉਣੀ ਆ। ਸੀਟਾਂ ਸ਼ੂਟਾਂ, ਸੀਟ ਕਵਰ ਦੇਖ ਸਕਦੇ ਹੋ ਜੀ। ਇਹ ਗੱਡੀ ਬਹੁਤ ਸਾਫ਼ ਆ, ਬਾਰਾਂ ਮਾਡਲ ਆ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ। ਹਾਂਜੀ, ਤੁਹਾਨੂੰ ਹੁਣ ਬੋਨਟ ਖੋਲ ਕੇ ਦਿਖਾਉਣੇ ਆ। ਦੇਖ ਸਕਦੇ ਹੋ ਭਰਾ, ਸਟਿੱਕਰ ਸਟੁੱਕਰ ਨਾਲ ਦੇ ਲੱਗੇ ਹੋਏ ਆ। ਠੀਕ ਹੈ ਜੀ, ਦੇਖ ਸਕਦੇ ਹੋ ਪੱਟੀ ਮੂਰਲੀ ਓਰੀਜਨਲ ਆ ਸਾਰੀ, ਬੈਟਰੀ ਨਵੀਂ ਆ ਐਮਰੋਨ ਦੀ, ਇੰਜਨ ਦੀ ਓਕੇ ਆ ਬਈ। ਸਟਾਰਟ ਕਰੀ ਵੀਰੇ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਨਹੀਂ। ਲਓ ਜੀ, ਇੰਜਨ ਗੇਅਰ ਬਾਈ ਓਕੇ ਆ ਜਮਾ। ਫਰੰਟ ਤੁਹਾਨੂੰ ਦਿਖਾਈ ਦਿੱਤਾ, ਲਾਈਟਾਂ ਲੂਟਾਂ, ਨੰਬਰ। ਠੀਕ ਹੈ ਜੀ, ਦੇਖ ਸਕਦੇ ਸਟਾਰਟ ਕਰਕੇ ਬਾਈ। ਇੰਜਨ ਗੇਅਰ ਦੀ ਓਕੇ ਆ ਜੀ। ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਕੀ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਟਾਇਰ ਤੁਹਾਡੇ ਸਾਹਮਣੇ ਹੈਗੇ ਆ ਜੀ, ਅੱਧੇ ਕੁ ਹੈਗੇ ਆ ਜੀ, ਮਗਰਲੇ ਹੈਗਾ ਵੀਹ ਕੁ ਪੈਸੇ ਜੀ। ਠੀਕ ਹੈ, ਇੰਜਨ ਗੇਅਰ ਦੀ ਓਕੇ ਆ, ਫੌਜੀ ਆ ਮੁੰਡਾ ਤੇ ਇਹਨੇ ਵਿਕਾਊ ਕਰੀ ਜੀ। ਮੂਹਰਲਾ ਟਾਇਰ ਦੇਖ ਸਕਦੇ ਹੋ, ਮਗਰਲਾ ਦੇਖ ਸਕਦੇ ਹੋ ਭਰਾ। ਏਸੀ ਸੀ ਓਕੇ ਵੀਰੇ? ਏਸੀ ਹਾਂਜੀ, ਹਾਂਜੀ, ਏਸੀ ਹੀਟਰ ਜਮਾ ਓਕੇ ਬਈ ਜਮਾ।
ਏਸੀ ਹੀਟਰ ਓਕੇ।
ਠੀਕ ਹੈ ਜੀ, ਸੈਂਟਰ ਲੌਕ ਆ, ਐਲ ਐਕਸ ਆਈ ਹੈ ਨਾ, ਪਾਵਰ ਸਟੀਅਰਿੰਗ। ਹਾਂਜੀ ਵੀ ਦੇਖ ਸਕਦੇ ਹੋ ਐਲ ਐਕਸ ਆਈ। ਲੋ ਭਰਾ, ਪਾਵਰ ਆਪਣੇ ਪਾਵਰ ਵਿੰਡੋ ਵੀ ਹੈ ਨਾ?
ਪਾਵਰ ਨਾਲ ਪਾਵਰ ਵਿੰਡੋ ਪਾਵਰ।
ਅੱਛਾ, ਪਾਵਰ ਵੀ ਵਿੰਡੋ ਸੈਂਟਰ ਆ ਵੀਰੇ। ਠੀਕ ਹੈ ਜੀ।
ਸੈਂਟਰ ਲੌਕ।
ਹਾਂਜੀ, ਸੈਂਟਰ ਲੌਕ।
ਹਾਂ, ਸੈਂਟਰ।
ਪਾਵਰ ਵਿੰਡੋ ਨਹੀਂ ਕਹਿੰਦੇ, ਚਲੋ ਠੀਕ ਹੈ ਜੀ। ਸੈਂਟਰ ਲੌਕ ਹੈਗੀ ਆ ਲੱਗਿਆ ਹੋਇਆ ਗੱਡੀ ਤੇ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।